ਵਾਈਲਡ ਜਿਹੜੀ ਵਾਈਲਡ ਫਾਇਰ ਆ, ਇਸ ਵੇਲੇ Environment ਕੈਨੇਡਾ ਨੇ ਕਈ ਥਾਵਾਂ ਦੇ ਉੱਤੇ ਕੁਆਲਿਟੀ ਐਡਵਾਈਜ਼ਰੀਜ਼ ਇਸ਼ੂ ਕੀਤੀਆਂ ਕਿ ਇਹਨਾਂ ਇਹਨਾਂ ਥਾਵਾਂ ਦੇ ਉੱਤੇ ਹਵਾ ਦੀ ਗੁਣਵੱਤਾ ਠੀਕ ਨਹੀਂ ਹੈ, ਮਤਲਬ ਹਵਾ ਸਾਫ਼ ਨਹੀਂ ਹੈ। ਇਹਦਾ ਅਸਰ ਜਿਹੜੇ ਆਮ ਲੋਕ ਨਾਲ, ਜਿਹੜਾ ਇੱਕ ਸਿਹਤਮੰਦ ਵਿਅਕਤੀ ਹੈ ਉਹਦੇ ਉੱਤੇ ਤਾਂ ਪੈ ਹੀ ਰਿਹਾ ਵੀ ਜਿਹੜੀ ਹਵਾ ਦੇ ਵਿੱਚ ਧੂੰਆਂ ਆ, ਪਰ ਜਿਨ੍ਹਾਂ ਦੇ ਕੋਈ ਨਾ ਕੋਈ ਇਸ਼ੂਜ਼ ਨੇ ਉਹਨਾਂ ਦੇ ਉੱਤੇ ਇਹਦਾ ਅਸਰ ਜ਼ਿਆਦਾ ਪੈ ਰਿਹਾ। ਕਿਸੇ ਨੂੰ ਐਸਥਮਾ ਹੈ, ਕਿਸੇ ਨੂੰ ਅਲਰਜੀ ਆ, ਉਹ ਜ਼ਿਆਦਾ ਇਹਦੇ ਨਾਲ ਪ੍ਰਭਾਵਿਤ ਹੋ ਰਹੇ ਆ। ਇਹ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਇਹ ਕੁਛ ਹਿੱਸੇ ਬ੍ਰਿਟਿਸ਼ ਕੋਲੰਬੀਆ ਦੇ, ਕੁਛ ਅਲਬਰਟਾ ਦੇ, ਕੁਛ ਮੈਨੀਟੋਬਾ ਦੇ, ਕੁਛ ਸਸਕਾਚਵਨ ਦੇ ਤੇ ਕੁਛ ਕੁਛ ਜਿਹੜੇ ਨਾਰਥ ਵੈਸਟ ਟੈਰੀਟਰੀਜ਼ ਦੇ। ਇਹ ਦੱਸਿਆ ਗਿਆ ਕਿ ਜਿਹੜਾ ਧੂੰਆਂ ਆ ਇਹ ਹੋਰ ਈਸਟ ਵਾਲੇ ਪਾਸੇ ਨੂੰ ਜਾ ਸਕਦਾ ਆ। ਇਹਦੇ ਨਾਲ ਏਅਰ ਕੁਆਲਿਟੀ ਬਹੁਤ ਰਿਡਿਊਸ ਹੋਈ ਹੈ, ਵਿਜ਼ੀਬਿਲਟੀ ਬਹੁਤ ਰਿਡਿਊਸ ਹੋਈ ਹੈ, ਦਿਖਦਾ ਨਹੀਂ ਕਈ ਥਾਵਾਂ ਦੇ ਉੱਤੇ। ਜਿਹੜੀ Environment ਕੈਨੇਡਾ ਨੇ ਆਪਣੀ ਸਪੈਸ਼ਲ ਕੁਆਲਿਟੀ ਸਟੇਟਮੈਂਟ ਦੇ ਵਿੱਚ ਇਹ ਗੱਲਬਾਤ ਕਹੀ ਆ ਕਿ ਜੰਗਲੀ ਅੱਗਾਂ ਦੇ ਨਾਲ ਹਰ ਇੱਕ ਦੀ ਹੇਤ ਨੂੰ, ਸਿਹਤ ਨੂੰ ਨੁਕਸਾਨ ਹੋ ਸਕਦਾ, ਭਾਵੇਂ ਥੋੜ੍ਹਾ ਹੀ ਹੋਵੇ, ਭਾਵੇਂ ਲੋ ਕੰਸਨਟ੍ਰੇਸ਼ਨ ਹੋਵੇ, ਪਰ ਫਿਰ ਵੀ ਇਹਦੇ ਨਾਲ ਵਿਅਕਤੀ ਦੀ ਸਿਹਤ ਦੇ ਉੱਤੇ ਅਸਰ ਪੈ ਰਿਹਾ। ਤੇ ਦੂਜੀ ਗੱਲ ਇਹਦੇ 'ਚ ਇਹ ਆ ਵੀ ਕੀਤਾ ਕੁਛ ਨਹੀਂ ਜਾ ਸਕਦਾ, ਤੁਸੀਂ ਬਹੁਤਾ ਜ਼ਿਆਦਾ ਬਚਾਅ ਇਹਦੇ ਤੋਂ ਨਹੀਂ ਕਰ ਸਕਦੇ। ਜਿਹੜੀਆਂ ਨਾਰਥ ਈਸਟਰਨ ਬੀ ਸੀ ਆ, ਕੁਛ ਜਿਹੜੇ ਫੋਰਟ ਨੈਲਸਨ ਦੇ ਸ਼ਹਿਰ ਆ, ਅਲਬਰਟਾ ਦੇ ਵਿੱਚ ਜਿਹੜਾ ਅੱਧਾ ਪ੍ਰੋਵਿੰਸ ਲਗਭਗ ਸਮੋਕ ਜਿਹੜੇ ਧੂੰਏ ਦੇ ਨਾਲ ਸੰਬੰਧਿਤ ਐਡਵਾਈਜ਼ਰੀ ਦੇ ਅੰਡਰ ਆ। Fort McMurray, High Prairies, High Level, Grande Prairie, Fort Chipewyan, ਇਹ ਸਾਰੇ ਇਲਾਕਿਆਂ ਦੇ ਵਿੱਚ ਇਸ ਵੇਲੇ ਧੂੰਆਂ ਹੀ ਧੂੰਆਂ ਹੋਇਆ ਪਿਆ। ਔਰ ਈਵਨ ਐਡਮਿੰਟਨ, ਕੈਲਗਰੀ ਤੱਕ ਵੀ ਇਹਨੂੰ ਮਹਿਸੂਸ ਕੀਤਾ ਜਾ ਸਕਦਾ ਵੀ ਹਵਾ ਦੇ ਵਿੱਚ ਕੁਛ ਨਾ ਕੁਛ ਜਿਹੜਾ ਇਸ ਵੇਲੇ ਗੁਣਵੱਤਾ ਉਹਦੀ ਠੀਕ ਨਹੀਂ ਆ। ਐਡਵਾਈਜ਼ਰੀ ਦੂਜੇ ਪਾਸੇ ਸੈਂਟਰਲ ਸਸਕਾਚਵਨ, ਜਿਹਦੇ ਵਿੱਚ ਲਾ ਰੋਂਜ ਤੋਂ ਲੈ ਕੇ ਤੇ ਜਿਹੜੀਆਂ ਮੈਨੀਟੋਬਾ ਦੇ ਨਾਲ ਲੱਗਦੇ ਫਲਿਨ ਫਲੋਨ ਆ, ਉਹਨਾਂ ਦੇ ਉੱਤੇ ਵੀ, ਉਹਨਾਂ ਟੈਰੀਟਰੀਜ਼ ਦੇ ਉੱਤੇ ਵੀ ਐਡਵਾਈਜ਼ਰੀ ਜਿਹੜੀਆਂ ਜਾਰੀ ਕੀਤੀਆਂ ਗਈਆਂ। ਸੋ ਜਿੱਥੇ ਵੀ ਤੁਸੀਂ ਜਿਹੜੀ ਲੋਕੇਸ਼ਨ ਦੇ ਉੱਤੇ ਹੈਗੇ ਆ, ਜਿੱਥੇ ਕਿਤੇ ਵੀ ਥੋੜ੍ਹਾ ਬਹੁਤਾ ਸਾਫ਼ ਹਵਾ ਪਾਣੀ ਤੁਹਾਨੂੰ ਲੱਗਦਾ, ਉਧਰਲੇ ਪਾਸੇ ਜਾ ਕੇ ਥੋੜ੍ਹਾ ਬਹੁਤਾ ਸਾਹ ਜ਼ਰੂਰ ਲੈ ਲਓ ਕਿ ਤੁਹਾਨੂੰ ਜਿਹੜਾ ਐਕਟੀਵਿਟੀਜ਼ ਆ ਜਿਹਦੇ ਨਾਲ ਤੁਹਾਨੂੰ ਕੋਈ ਸਿੰਪਟਮ ਹੁੰਦਾ, ਚਾਹੇ ਐਕਸਰਸਾਈਜ਼, ਚਾਹੇ ਬਾਹਰ ਜਾ ਕੇ ਰਨਿੰਗ ਜਾਂ ਕੁਛ ਵੀ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਪਊਗਾ। ਜਿਹੜੇ ਕੁਛ ਮੈਟਰੋਲੋਜਿਸਟ ਨੇ ਉਹ ਇਹਦੇ ਬਾਰੇ ਦੱਸ ਰਹੇ ਆ, ਅੱਜ ਬੁੱਧਵਾਰ ਨੂੰ ਪੰਜਾਹ ਤੋਂ ਸੱਠ ਕਿਲੋਮੀਟਰ ਦੀ ਸਪੀਡ ਨਾਲ north eastern B C, north western Alberta, ਇਹਨਾਂ ਤੱਕ ਸਮੋਕ ਜਿਹੜਾ ਧੂੰਆਂ ਆ ਉਹ ਸਾਰੇ ਦਾ ਸਾਰਾ ਆਪਣੇ ਈਸਟ ਵਾਲੇ ਪਾਸੇ ਨੂੰ ਆ ਰਿਹਾ ਆ। ਸੋ ਜਿਹੜਾ ਇਹ ਲਗਾਤਾਰ ਸਾਊਥ ਮੈਨੀਟੋਬਾ ਦੇ ਵਿੱਚ, ਸਸਕਾ ਸਸਕਾਚਵਨ ਦੇ ਵਿੱਚ ਉਧਰਲੇ ਪਾਸੇ ਵੀ ਫੈਲ ਰਿਹਾ ਆ ਤੇ ਇਹਦਾ ਅਸਰ ਦੂਜੀਆਂ ਥਾਵਾਂ ਦੇ ਉੱਤੇ ਕਾਫੀ ਜ਼ਿਆਦਾ ਹੋ ਰਿਹਾ ਹੈ। ਸੋ ਇਸ ਵੇਲੇ ਇੱਕ ਸੌ ਅਠੱਤੀ ਐਕਟਿਵ ਵਾਈਲਡ ਫਾਇਰ ਨੇ ਪੂਰੇ ਦੇਸ਼ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਚਾਲੀ ਜਿਹੜੀਆਂ ਉਹ ਆਊਟ ਆਫ ਕੰਟਰੋਲ ਮੰਨੀਆਂ ਜਾ ਰਹੀਆਂ ਨੇ। ਅਲਬਰਟਾ ਦੇ ਵਿੱਚ ਸਭ ਤੋਂ ਜ਼ਿਆਦਾ ਅੱਗਾਂ ਲੱਗੀਆਂ, ਛਿਆਲੀ ਅਲਬਰਟਾ 'ਚ ਨੇ, ਜਿਹਦੇ ਤੋਂ ਬਾਅਦ ਬੀ ਸੀ ਵਿੱਚ ਪੰਤਾਲੀ ਨੇ ਤੇ ਮੈਨੀਟੋਬਾ ਦੇ ਵਿੱਚ, ਸਸਕਾਚੁਅਨ ਦੇ ਵਿੱਚ, ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ, ਨਿਊ ਬਰੰਸਵਿਕ ਦੇ ਵਿੱਚ, ਅੰਟੈਰੀਓ ਦੇ ਵਿੱਚ, ਕੁਬੈਕ ਦੇ ਵਿੱਚ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਕਾਫੀ ਹਾਲਾਤ ਜਿਹੜੇ ਇਸ ਵੇਲੇ ਹੋਏ ਆ। ਕਈ ਅੱਗਾਂ ਆਊਟ ਆਫ ਕੰਟਰੋਲ ਨੇ। ਇਹਦੇ ਨਾਲ ਜਿਹੜਾ ਏਅਰ ਕੁਆਲਿਟੀ ਆ ਬਹੁਤ ਜ਼ਿਆਦਾ ਥੱਲੇ ਜਾ ਰਹੀ ਹੈ। ਸੋ ਇੱਕ ਤਾਂ ਜਿਹੜੀਆਂ ਖਾਸ ਐਕਟੀਵਿਟੀਜ਼ ਤੋਂ ਬਚਾਅ ਰੱਖੋ, ਦੂਜਾ ਆਪਣਾ ਸਿੰਪਟਮ ਜਿਹੜੇ ਉਹਨੂੰ ਧਿਆਨ ਵਿੱਚ ਰੱਖੋ, ਖਾਸ ਕਰ ਜੇ ਤੁਹਾਨੂੰ ਕੋਈ ਇਹਦੇ ਨਾਲ ਸੰਬੰਧਿਤ ਪ੍ਰੋਬਲਮ ਆ। ਤੇ ਵਾਰਨਿੰਗ ਇਹੀ ਹੈ ਜਿਹੜੀ ਡਾਕਟਰ ਵੀ ਕਹਿੰਦੇ ਆ ਜਾਂ ਜਿਨ੍ਹਾਂ ਦੇ ਨਾਲ ਇਹ ਕੁਛ ਹੋਇਆ ਕਿ ਅਸਥਮਾ ਜ਼ੀਰੋ ਤੋਂ ਸੌ ਦੇ ਉੱਤੇ ਕਦੋਂ ਚਲੇ ਜਾਣਾ, ਕਦੋਂ ਇਹ ਵਰਸਟ ਹੋ ਜਾਂਦਾ ਤੇ ਤੁਹਾਡੇ ਉਹ ਜਿਹੜੇ ਪੰਪ ਪੰਪ ਹੁੰਦੇ ਦੇਖਦੇ ਦੇਖਦੇ ਕੰਮ ਕਰਨਾ ਬੰਦ ਕਰ ਦਿੰਦੇ, ਪਤਾ ਨਹੀਂ ਲੱਗਦਾ। ਖਾਸ ਕਰ ਬੱਚਿਆਂ ਦੇ ਵਿੱਚ ਇਹਨਾਂ ਸਿੰਪਟਮ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਅਗਲੀ ਗੱਲਬਾਤ ਦੋਸਤੋ ਬੇਸਿਕਲੀ ਉਹ ਵੀ ਵਾਈਲਡ ਫਾਇਰ ਦੇ ਨਾਲ ਸੰਬੰਧਿਤ ਹੀ ਹੈ। ਇਸ ਸੰਬੰਧੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਜਿਹੜੇ ਵੈਸੇ ਤਾਂ ਸਾਰੇ ਥਾਂ ਦੇ ਉੱਤੇ ਹੀ ਇਹ ਮਤਲਬ ਹਰ ਇੱਕ ਗੱਲ ਨੂੰ ਵਿਅਕਤੀ ਨੂੰ ਧਿਆਨ 'ਚ ਰੱਖਣਾ ਚਾਹੀਦਾ, ਪਰ ਜਿੱਥੇ ਕਿਤੇ ਨਾ ਜੰਗਲੀ ਅੱਗਾਂ ਦਾ ਖਤਰਾ ਜ਼ਿਆਦਾ ਆ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਇਹਦੇ ਬਾਰੇ ਧਿਆਨ ਕੀ ਆ ਕਿ ਤੁਸੀਂ ਤਿਆਰ ਕਿੱਦਾਂ ਰਹਿਣਾ। ਮੰਨ ਲਓ ਤੁਹਾਨੂੰ ਆਰਡਰ ਆ ਜਾਂਦੇ ਆ, ਐਡਵਾਈਜ਼ਰੀ ਆ ਜਾਂਦੀ ਜਾਂ ਤੁਹਾਨੂੰ ਉਹਦੇ ਬਾਰੇ ਆਉਂਦਾ ਕਿ ਤੁਸੀਂ ਇਹਨੂੰ ਇਵੈਕੂਏਟ ਕਰਦੇ ਹੋ ਇਸ ਥਾਂ ਨੂੰ, ਜਾਂ ਕਿਸੇ ਵੇਲੇ ਵੀ ਇੱਦਾਂ ਦੀ ਕੋਈ ਗੱਲਬਾਤ ਹੋ ਸਕਦੀ ਹੈ, ਤਾਂ ਤੁਸੀਂ ਉਸ ਵੇਲੇ ਕਰਨਾ ਕੀ ਹੈ। ਦੱਸਿਆ ਇਹ ਜਾ ਰਿਹਾ ਕਿ ਵਾਈਲਡ ਫਾਇਰ ਤੋਂ ਲੈ ਕੇ ਜਿਹੜੀਆਂ ਇਨਫੈਕਸ਼ੀਅਸ ਆਊਟਬ੍ਰੇਕਸ ਹੁੰਦੀਆਂ ਆ, ਜਿਹੜੇ ਕੈਨੇਡੀਅਨ ਰੈੱਡ ਕਰਾਸ ਤੇ ਬੀਸੀ ਸਰਕਾਰ ਆ ਉਹ ਰੈਕਮੈਂਡ ਕਰਦੀ ਆ ਲੋਕਾਂ ਨੂੰ ਕਿ ਤੁਹਾਨੂੰ ਜਦੋਂ ਲਾਈਫ ਥ੍ਰੈਟਨਿੰਗ ਸਿਚੁਏਸ਼ਨ ਹੁੰਦੀ ਆ ਉਹਦੇ 'ਚ ਤੁਸੀਂ ਕਰਨਾ ਕੀ ਆ। ਉਹ ਇਹ ਕਹਿ ਰਿਹਾ ਕਿ ਇੱਕ ਜਾਂ ਤਾਂ ਬਣਾ ਲਓ ਆਪ, ਜਾਂ ਜਿਹੜੀ ਡਿਜ਼ਾਸਟਰ ਪ੍ਰੀਪੇਅਰਡਨੈਸ ਕਿੱਟ ਹੁੰਦੀ ਆ ਉਹਨੂੰ ਖਰੀਦ ਲਓ। ਉਹ ਕਿੱਟ ਦਾ ਮਤਲਬ ਕੀ ਆ ਕਿ ਤੁਹਾਡੇ ਕੋਲ ਉਹਦੇ 'ਚ ਫੂਡ ਵੀ ਹੋਵੇ, ਉਹਦੇ 'ਚ ਪਾਣੀ ਵੀ ਹੋਵੇ, ਉਹਦੇ 'ਚ ਜਿਹੜੀਆਂ ਸਪਲਾਈਜ਼ ਵੀ ਹੋਣ, ਵੀ ਤਿੰਨ ਦਿਨ ਮੰਨ ਲਓ ਤੁਹਾਨੂੰ ਕੱਢਣੇ ਪੈਣ ਤੇ ਤਿੰਨ ਦਿਨ ਤੱਕ ਦਾ ਸਮਾਨ ਤੁਹਾਡੇ ਉਸ ਬੈਗ ਦੇ ਵਿੱਚ ਪਿਆ ਹੋਵੇ, ਜਾਂ ਬੈਗ ਹੋਵੇ ਜਾਂ ਆ ਪਿੱਠੂ ਜਿਹੜਾ ਹੁੰਦਾ ਬੈਕ ਪੈਕ ਉਹ ਹੋਵੇ, ਉਹ ਤੁਹਾਡੇ ਕੋਲੇ ਰੈਡੀ ਰਹਿਣਾ ਚਾਹੀਦਾ। ਔਰ ਦੂਜੀ ਗੱਲ ਉਹ ਪਤਾ ਹੋਵੇ ਕਿੱਥੇ ਪਿਆ, ਇਹ ਨਹੀਂ ਵੀ ਦੂਜੇ ਪਾਸਿਓਂ ਐਡਵਾਈਜ਼ਰੀ ਆ ਗਈ ਆ ਵੀ ਨਿਕਲ ਲਓ, ਭੱਜ ਲਓ ਤੇ ਤੁਹਾਡੇ ਕੋਲੇ ਸਮਾਨ ਨਾ ਲੱਭੇ। ਜਾਂ ਤੇ ਉਹ ਕਹਿੰਦੇ ਨੇੜੇ ਹਾਲ ਕਲੋਜ਼ਟ ਦੇ ਵਿੱਚ ਹੋਵੇ, ਗਰਾਜ ਦੇ ਵਿੱਚ ਹੋਵੇ ਜਾਂ ਸਪੇਅਰ ਰੂਮ ਦੇ ਵਿੱਚ ਹੋਵੇ। ਕੁਛ ਜਿਹੜੀਆਂ ਰੈਕਮੈਂਡੇਸ਼ਨਸ ਉਹਨਾਂ ਨੇ ਦਿੱਤੀਆਂ ਕਿ ਇੱਕ ਤੇ ਬੋਟਲਡ ਵਾਟਰ ਹੋਣਾ ਚਾਹੀਦਾ ਤੁਹਾਡੇ ਕੋਲ। ਹਰ ਵਿਅਕਤੀ ਨੂੰ ਘੱਟੋ ਘੱਟ ਚਾਰ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਚਾਹੀਦਾ, ਜਿਹੜਾ ਉਹਨੇ ਪੀਣਾ ਵੀ ਹੈ, ਸੈਨੀਟੇਸ਼ਨ ਦੇ ਲਈ ਵੀ, ਪੈਟ ਦੀਆਂ ਨੀਡਸ ਹੁੰਦੀਆਂ, ਤੀਹ ਕੁ ਐਮ ਐਲ ਪਾਣੀ ਇਹਨਾਂ ਨੂੰ ਮਤਲਬ ਜਿੰਨੇ ਪਰ ਕਿਲੋ ਦੇ ਹਿਸਾਬ ਨਾਲ ਬਾਡੀ weight 'ਤੇ ਚਾਹੀਦਾ ਹੁੰਦਾ, ਤੁਹਾਡੇ ਕੋਲੇ ਪਾਣੀ ਰੈਡੀ ਹੋਣਾ ਚਾਹੀਦਾ, ਉਹਦੇ 'ਚ ਭਾਵੇਂ ਜਿੰਨਾ ਵੀ ਰੱਖ ਸਕਦੇ ਆ। ਦੂਜਾ ਨਾਨ ਪੈਰੀਸ਼ੇਬਲ ਫੂਡ ਆਈਟਮਸ ਹੋਣੀਆਂ ਚਾਹੀਦੀਆਂ ਤੁਹਾਡੇ ਕੋਲ, ਜਿੱਦਾਂ ਕੈਨਡ ਫੂਡ ਆ ਉਹ ਤੁਹਾਡੇ ਕੋਲ ਹੋਵੇ, ਕੁਛ ਨਾ ਕੁਛ ਵੀ ਤਿੰਨ ਦਿਨ ਤੱਕ ਤੁਹਾਨੂੰ ਜੇ ਕੱਟਣਾ ਪੈ ਜੇ ਤੁਸੀਂ ਉਹਦੇ ਆਸਰੇ ਕੱਟ ਸਕੋ। ਕੁਦਰਤੀ ਆ ਵੀ ਉਹ ਖਰਾਬ ਹੋਣ ਵਾਲਾ ਤੇ ਹੋਊਗਾ ਨਹੀਂ। ਦੂਜਾ ਫੂਡ ਤੁਹਾਡੇ ਕੋਲ ਹੋਣਾ ਚਾਹੀਦਾ, ਮਾਸਕ ਤੇ ਹੈਂਡ ਸੈਨੀਟਾਈਜ਼ਰ ਹੋਣੇ ਚਾਹੀਦੇ ਆ। ਮੈਡੀਕੇਸ਼ਨ ਤੁਹਾਡੀ ਜਿਹੜੀ ਦਵਾਈ ਲੈਂਦੇ ਉਹ ਬਹੁਤ ਜ਼ਰੂਰੀ ਹੈ, ਉਹਨੂੰ ਸਪੇਅਰ ਕੱਢ ਕੇ ਕਹਿੰਦੇ ਉਸ ਬੈਗ ਦੇ ਵਿੱਚ ਪਹਿਲਾਂ ਰੱਖ ਲਓ। ਜਿਹੜੇ ਕੁਛ ਡਾਕੂਮੈਂਟਸ ਨੇ ਤੁਹਾਡੀਆਂ, ਕੁਛ ਜਿੱਦਾਂ ਕਾਪੀ ਆ, ਕੁਛ ਹੈਗੀਆਂ ਬਰਥ ਸਰਟੀਫਿਕੇਟ, ਮੈਰਿਜ ਸਰਟੀਫਿਕੇਟ, ਤੁਹਾਡੇ ਪਾਸਪੋਰਟ, ਲਾਇਸੈਂਸ, ਜਾਂ ਤੁਹਾਡੀ ਕੋਈ ਲੈਂਡ ਡੀਡ ਹੋਈ ਹੈ ਜਾਂ ਤੁਹਾਡਾ ਕੋਈ ਇੰਸ਼ੋਰੈਂਸ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਨਾਲ ਰੱਖਿਆ ਜਾਵੇ।
ਔਰ ਜਿਹੜੀ ਐਮਰਜੈਂਸੀ ਪਲਾਨ ਆ ਤੁਹਾਡੇ ਕੋਲ, ਉਹਦੀ ਕਾਪੀ, ਬੈਟਰੀ ਆਪਰੇਟਡ ਕੋਈ ਫਲੈਸ਼ ਲਾਈਟ ਹੋਵੇ ਤੁਹਾਡੇ ਕੋਲ, ਐਕਸਟਰਾ ਬੈਟਰੀ ਹੋਣੀਆਂ ਚਾਹੀਦੀਆਂ, ਕੋਈ ਕ੍ਰੈਂਕ ਰੇਡੀਓ ਹੋਵੇ, ਘਰ ਦੀਆਂ ਐਕਸਟਰਾ ਚਾਬੀਆਂ ਹੋਣੀਆਂ ਚਾਹੀਦੀਆਂ, ਫਸਟ ਏਡ ਕਿੱਟ ਬਾਏ ਕਰ ਲੈਣੀ ਚਾਹੀਦੀ, ਐਕਸਟਰਾ ਕੈਸ਼ ਚਾਹੀਦਾ ਜਿਹਦੇ ਵਿੱਚ ਤੁਹਾਡੇ ਛੋਟੇ ਨੋਟ ਵੀ ਹੋਣੇ ਚਾਹੀਦੇ ਆ, ਕਈ ਥਾਵਾਂ ਦੇ ਉੱਤੇ ਉਹਨਾਂ ਦੀ ਲੋੜ ਪੈਂਦੀ ਆ, ਪਰਸਨਲ ਹਾਈਜੀਨ ਆਈਟਮਸ ਹੋਣੀਆਂ ਚਾਹੀਦੀਆਂ, ਪੈਟ ਫੂਡ ਹੋਣਾ ਚਾਹੀਦਾ। ਮਤਲਬ ਇਹ ਕੁਛ ਕੁ ਮੁੱਢਲੀਆਂ ਗੱਲਾਂ ਉਹਨਾਂ ਨੇ ਦੱਸੀਆਂ ਕਿ ਤੁਹਾਨੂੰ ਐਮਰਜੈਂਸੀ ਕਿੱਟ ਜਿਹੜੀ ਉਹ ਹਰ ਸਾਲ ਦੇਖਣੀ ਚਾਹੀਦੀ ਹੈ ਕਿ ਉਹਨੂੰ ਕੁਛ ਸਪਲਾਈਜ਼ ਜਿਹੜੀਆਂ ਉਹਨੂੰ ਰਿਪਲੇਸ ਕੀਤਾ ਜਾ ਸਕੇ। ਦੂਜੀਆਂ ਆਈਟਮਸ ਨੇ ਜਿਵੇਂ ਕੋਈ ਕੱਪੜੇ ਤੁਸੀਂ ਚੇਂਜ ਕਰਨ ਵਾਲੇ ਉਹ ਰੱਖ ਸਕਦੇ ਹੋ, ਕੋਈ ਪਲਾਸਟਿਕ ਸ਼ੀਟ ਰੱਖ ਸਕਦੇ ਆ, ਗਾਰਬੇਜ ਬੈਗ ਰੱਖ ਸਕਦੇ ਆ, ਜਿਹੜੀਆਂ ਹੈਗੀਆਂ ਤੁਹਾਡੀਆਂ ਟਾਇਲਟ ਪੇਪਰ ਰੱਖ ਸਕਦੇ ਆ, ਇਨਵਰਟਰ ਰੱਖ ਸਕਦੇ ਆ, ਵਿਜ਼ਲ ਵਿਸਲ ਰੱਖ ਸਕਦੇ ਆ, ਕਿਤੇ ਲੋੜ ਪਵੇ ਉਹਨੂੰ ਵਜਾਉਣੀ ਪੈ ਸਕਦਾ ਤੁਹਾਨੂੰ। ਕੈਂਚੀ ਤੇ ਸੀਜ਼ਰ ਤੇ ਪਾਕਟ ਜਾਂ ਪਾਕਟ ਨਾਈਫ ਹੋਵੇ ਤੁਹਾਡੇ ਕੋਲ, ਕਿਸੇ ਥਾਂ ਦੇ ਉੱਤੇ ਵੀ ਕੱਟਣ ਨੂੰ ਹੋ ਸਕਦਾ। ਕੋਈ ਬੇਸਿਕ ਟੂਲ ਜੇ ਤੁਸੀਂ ਰੱਖ ਸਕਦੇ ਆ, ਕੋਈ ਹਥੌੜਾ, ਕੋਈ ਰੈਂਚ, ਕੋਈ ਪੇਚਕਸ, screw driver, duct tape, sleeping bag ਜਾਂ ਵਾਰਮ ਬਲੈਂਕਟ ਹੋਵੇ ਘੱਟੋ ਘੱਟ ਹਰੇਕ ਬੰਦੇ ਦੇ ਲਈ ਇੱਕ। ਤੇ ਉਹ ਮਤਲਬ ਤੁਹਾਡਾ ਕਹਿ ਲਓ ਕਿ ਟੋਇਜ਼, ਗੇਮਸ ਉਹ ਹੋਣੀਆਂ ਚਾਹੀਦੀਆਂ ਜੇ ਬੱਚੇ ਆ ਤੁਹਾਡੇ ਨਾਲ। ਜਿਹੜੇ ਪੇਪਰ ਮੈਪਸ ਹੋਣੇ ਚਾਹੀਦੇ ਆ ਜਿਹੜੇ ਕਿ ਸੋ ਇਹ ਘੱਟੋ ਘੱਟ ਸਮਾਨ ਤੁਹਾਡੇ ਕੋਲ ਜੇਕਰ ਹੈਗਾ ਆ। ਔਰ ਜਿਹੜਾ ਵਹੀਕਲ ਐਮਰਜੈਂਸੀ ਪ੍ਰੀਪੇਅਰਡਨੈਸ ਕਿੱਟ ਹੈਗਾ ਆ, ਉਹਨੂੰ ਐਮਰਜੈਂਸੀ ਕਿੱਟ ਨੂੰ ਤੁਸੀਂ ਆਪਣੇ ਵਹੀਕਲ ਦੇ ਵਿੱਚ ਵੀ ਰੱਖ ਸਕਦੇ ਆ ਤੇ ਐਮਰਜੈਂਸੀ ਜੇ ਕੋਈ ਤੁਹਾਡੀ ਹੁੰਦੀ ਆ ਤੇ ਤੁਸੀਂ ਕਾਰ ਦੇ ਵਿੱਚ ਜਿਹੜਾ ਜਾ ਸਕਦੇ ਆ। ਕੁਛ ਜਿਹੜੀਆਂ ਰੈਕਮੈਂਡ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀਆਂ ਤੁਹਾਡੀ ਕਾਰ ਦੇ ਵਿੱਚ ਜਿਹੜੀਆਂ ਮਤਲਬ ਕਾਰ ਦੇ ਵਿੱਚ ਇੱਕ ਵੱਖਰੀ ਐਮਰਜੈਂਸੀ ਕਿੱਟ, ਮੰਨ ਲਓ ਰੋਡ ਮੈਪਸ ਹੋਣੇ ਚਾਹੀਦੇ ਉਹਦੇ 'ਚ, ਜਿਹੜੀਆਂ ਉਹਦੇ ਵਿੱਚ ਵਰਕਿੰਗ ਗਲਵਸ ਹੋਣੇ ਚਾਹੀਦੇ, ਵਿੰਡਸ਼ੀਲਡ ਵਾਸ਼ਰ ਫਲੂਇਡ ਹੋਣਾ ਚਾਹੀਦਾ, ਜੰਪਰ ਕੇਬਲ ਹੋਣੀ ਚਾਹੀਦੀ, ਬੈਟਰੀ ਪੈਕ ਹੋਣੀ ਚਾਹੀਦੀ, ਮਤਲਬ ਜਿਹੜੀਆਂ ਕਾਰ ਦੇ ਵਿੱਚ ਰਹਿਣ ਤੁਹਾਡੇ, ਕਿਉਂਕਿ ਤੁਹਾਨੂੰ ਕਿਤੇ ਵੀ ਇਹਦੀ ਲੋੜ ਪੈ ਸਕਦੀ ਹੈ। Sand, salt, shovel, ice scraper, de-icer ਹੋਣਾ ਚਾਹੀਦਾ ਤੁਹਾਡੇ ਕੋਲ। ਕਾਰ ਦੇ ਵਿੱਚ ਜਿਹੜਾ ਫੋਨ ਚਾਰਜਰ ਆ ਉਹ ਜ਼ਰੂਰ ਹੋਣਾ ਚਾਹੀਦਾ। ਇਹਦੇ ਨਾਲ ਕਿਸੇ ਵੀ ਔਖੀ ਸਥਿਤੀ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਿਹਾ ਜਾ ਸਕਦਾ। ਅਗਲੀ ਗੱਲ ਦੋਸਤੋ ਪੋਰਟੇਬਲਸ ਬਾਰੇ ਆ। ਪੋਰਟੇਬਲਸ ਇੱਕ ਵਾਰੀ ਫੇਰ ਚਰਚਾ 'ਚ ਨੇ। ਚਰਚਾ 'ਚ ਇਸ ਵਾਰੀ ਕੌਂਸਲ ਵੱਲੋਂ ਜਿਹੜੀ ਖਬਰ ਆ ਰਹੀ ਹੈ ਕਿ ਸਰੀ ਸਿਟੀ ਕੌਂਸਲਰ ਆ ਇੱਕ, ਉਹ ਸਾਹਮਣੇ ਇੱਕ ਮੋਸ਼ਨ ਲਿਆ ਰਹੀ ਹੈ ਕਿ ਐਜੂਕੇਸ਼ਨ ਸਮਿਟ ਹੋਸਟ ਕੀਤਾ ਜਾਵੇ, ਜਿਹਦੇ ਵਿੱਚ ਕਿ ਪ੍ਰੋਵਿੰਸ ਤੇ ਸਕੂਲ ਡਿਸਟ੍ਰਿਕਟ ਇਹਨੂੰ ਜਿਹੜੇ ਪੋਰਟੇਬਲਸ ਨੇ, ਕਲਾਸਰੂਮਸ ਨੇ ਸਕੂਲ ਡਿਸਟ੍ਰਿਕਟ ਛੱਤੀ ਦੇ ਵਿੱਚ, ਇਹਨੂੰ ਖਤਮ ਕਰ ਦੇਣ। ਲਿੰਡਾ ਐਨਸ ਇਹਦਾ ਨਾਂ ਆ। ਸਰੀ ਦੇ ਵਿੱਚ ਉਹ ਕਹਿੰਦੀ ਜ਼ੀਰੋ ਟੋਲਰੈਂਸ ਪਾਲਿਸੀ ਹੋਣੀ ਚਾਹੀਦੀ ਹੈ ਜਿੱਥੇ ਪੋਰਟੇਬਲਸ ਜਿਹੜੇ ਆ ਜ਼ਿਆਦਾ ਤੇ ਫੰਡਿੰਗ ਇੱਥੇ ਮਿਲੇ ਪ੍ਰੋਵਿੰਸ ਤੋਂ।
ਸੋ ਇਹ ਬਹੁਤ ਵਾਰੀ ਮੁੱਦਾ ਚਰਚਾ ਦੇ ਵਿੱਚ ਆਉਂਦਾ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ, ਖਾਸ ਕਰ ਵੋਟਾਂ ਦੇ ਨੇੜੇ ਜੇ ਜਾ ਕੇ ਤਿੰਨ ਚਾਰ ਮੁੱਦੇ ਹੁੰਦੇ ਆ, ਚਰਚਾ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਪਰ ਹੁਣ ਜਿਹੜਾ ਇਹਨੂੰ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਕਿ ਇੱਕ ਕੌਂਸਲਰ ਵੱਲੋਂ ਇਹ ਮਤਾ ਲਿਆਂਦਾ ਜਾ ਰਿਹਾ, ਮੋਸ਼ਨ ਲਿਆਂਦਾ ਜਾ ਰਿਹਾ ਵੀ ਪੋਰਟੇਬਲ ਸਰੀ ਦੇ ਵਿੱਚੋਂ ਖਤਮ ਕਰ ਦੇਣੇ ਚਾਹੀਦੇ, ਜ਼ੀਰੋ ਟੋਲਰੈਂਸ ਹੋਣੀ ਚਾਹੀਦੀ। ਉਹ ਕਹਿੰਦੇ ਸਾਡੇ ਬੱਚੇ ਇਸ ਸ਼ਹਿਰ ਦੇ ਵਿੱਚ ਸ਼ਿਫਟਾਂ ਦੇ ਵਿੱਚ ਪੜ੍ਹ ਰਹੇ ਆ, ਕੁਛ ਉਹਨਾਂ ਦੇ ਵਿੱਚੋਂ ਜਿਹੜੀਆਂ ਆਪਣੀਆਂ ਕੈਚਮੈਂਟ ਦੇ ਵਿੱਚ ਵੀ ਦਾਖਲਾ ਨਹੀਂ ਮਿਲ ਰਿਹਾ ਕਿਉਂਕਿ ਸਕੂਲਾਂ ਦੇ ਵਿੱਚ ਪਹਿਲਾਂ ਹੀ ਭਰ ਚੁੱਕੇ ਆ, ਤੇ ਉਹ ਨਿਆਣਿਆਂ ਨੂੰ ਕਿਸੇ ਹੋਰ ਥਾਂ ਦੇ ਉੱਤੇ ਜਾਣਾ ਪੈਂਦਾ ਵੀ ਤੁਸੀਂ ਕਿੰਨੀ ਦੂਰ ਜਾਓ, ਨਹੀਂ ਤੇ ਕਿੱਥੇ ਤੁਹਾਡੇ ਨੇੜੇ ਸਕੂਲ ਹੋਣਾ। ਦੂਜਾ, ਪੋਰਟੇਬਲਸ ਦੇ ਵਿੱਚ ਹੁਣ ਗਰਮੀ ਹੈ, ਕਿੰਨੇ ਹਾਲਾਤ ਹੁੰਦੇ ਆ ਉੱਥੇ ਕਿਸ ਤਰ੍ਹਾਂ ਦੇ, ਠੰਡ ਦੇ ਵਿੱਚ ਕਈ ਵਾਰੀ ਉੱਥੇ ਗਲਵਜ਼ ਪਾ ਕੇ ਬੈਠਣਾ ਪੈਂਦਾ, ਮਤਲਬ ਕਲਾਸਰੂਮ ਤਾਂ ਰੀਅਲ ਹੈ ਹੀ ਨਹੀਂ ਆ ਉਹ, ਜਾਂ ਤੇ ਕਿਤੇ ਟੈਂਪਰੇਰੀ ਹੋਵੇ, ਟੈਂਪਰੇਰੀ ਤੇ ਮੰਨਿਆ ਜਾ ਸਕਦਾ ਵੀ ਤੁਸੀਂ ਇਹੋ ਜਿਹੇ ਅਲਬਰਟਾ ਦੇ ਕਿਸੇ ਥਾਂ ਦੇ ਉੱਤੇ ਚਲੇ ਗਏ ਹੋ ਜਿੱਥੇ ਟੈਂਪਰੇਰੀ ਸਾਲ ਛੇ ਮਹੀਨੇ ਉੱਥੇ ਰਹਿਣਾ ਹੈ, ਕੰਮ ਕਰਨਾ ਹੈ, ਕੋਈ ਉੱਥੇ ਵਰਕਰਸ ਨੇ ਤੇ ਉੱਥੇ ਤੁਹਾਨੂੰ ਸਕੂਲ ਦੀ ਲੋੜ ਪੈ ਗਈ ਤੇ ਤੁਸੀਂ ਇੱਕ ਟੈਂਪਰੇਰੀ ਸਕੂਲ ਬਿਲਡ ਕਰ ਲਿਆ ਜਿੱਥੇ ਇੱਦਾਂ ਦੇ ਕਲਾਸਰੂਮ ਬਣਾ ਲਏ, ਉੱਥੇ ਤਾਂ ਮੰਨਿਆ ਜਾ ਸਕਦਾ ਵੀ ਥੋੜ੍ਹੇ ਚਿਰ ਬਾਅਦ ਉਹਨੇ ਵਾਪਸ ਉੱਥੇ ਆ ਜਾਣਾ, ਪਰ ਇੱਥੇ ਤੇ ਪੱਕੇ ਕਲਾਸਰੂਮ ਚਾਹੀਦੇ ਆ ਤੇ ਜੇ ਨਹੀਂ ਆ ਉਹ ਵੱਡੀ ਸਮੱਸਿਆ ਆ। ਹੁਣ ਦੱਸਿਆ ਜਾ ਰਿਹਾ ਕਿ ਅਪਰੋਕਸੀਮੇਟਲੀ ਸਤੱਤਰ ਸੌ ਸਟੂਡੈਂਟਸ ਜਿਹੜੇ ਇਸ ਵੇਲੇ ਪੋਰਟੇਬਲ ਦੇ ਵਿੱਚ ਪੜ੍ਹ ਰਹੇ ਆ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ। ਬੋਰਡ ਕਹਿੰਦੇ ਆ ਕਿ ਇਹਨਾਂ ਨੂੰ ਜਿਹੜਾ ਆ ਉਹ ਪੂਰੀ ਤਰ੍ਹਾਂ ਹਟਾ ਦੇਣਾ ਚਾਹੀਦਾ। ਸੋ ਇਹਦੇ ਲਈ ਕਿੰਨੇ ਬਿਲੀਅਨ ਡਾਲਰ ਚਾਹੀਦਾ, ਕੀ ਇਸ ਤਰ੍ਹਾਂ ਕੀਤਾ ਜਾਣਾ ਚਾਹੀਦਾ? ਇੱਕ ਬਹੁਤ ਵੱਡਾ ਚੰਕ ਪ੍ਰੋਵਿੰਸ ਵੱਲੋਂ ਅਸਲ ਦੇ ਵਿੱਚ ਪੈਸੇ ਦਾ ਜਿਹੜਾ ਸਰੀ ਸਕੂਲ ਡਿਸਟ੍ਰਿਕਟ ਨੂੰ ਚਾਹੀਦਾ ਤਾਂ ਹੋ ਸਕਦਾ। ਯਤਨ ਕੀਤੇ ਜਾ ਰਹੇ ਆ, ਜਿਹੜੀ ਨਵੀਂ ਸਰਕਾਰ ਆਈ ਹੈ ਇਹਦੇ ਵਿੱਚ ਐਨ ਡੀ ਨਵੀਂ ਸਰਕਾਰ ਮਤਲਬ ਜਿਹੜੀ ਐਨ ਡੀ ਪੀ ਆ ਲਿਬਰਲਸ ਤੋਂ ਬਾਅਦ, ਇਹਨਾਂ ਨੇ ਕਾਫੀ ਯਤਨ ਵੀ ਕੀਤੇ ਆ, ਨਵੇਂ ਸਕੂਲ ਵੀ ਬਣਾਏ ਆ, ਖਰੀਦੇ ਵੀ ਆ, ਪਰ ਉਹ ਉਹ ਜਿੰਨੀ ਪਾਪੂਲੇਸ਼ਨ ਵਧੀ ਜਾਂਦੀ ਉਹਦੇ ਸਾਹਮਣੇ ਨਾ ਕਾਫੀ ਸਿੱਧ ਹੋ ਰਹੇ ਆ। ਇਹ ਤੇ ਜਿੰਨੇ ਕੁ ਇਹ ਬਣਾ ਰਹੇ ਆ ਇੰਨੇ ਕੁ ਤੇ ਹਰ ਸਾਲ ਵੀ ਨਹੀਂ ਪੂਰੇ ਹੋ ਰਹੇ ਜਿੰਨੇ ਸਕੂਲ ਚਾਹੀਦੇ ਆ ਬਣਨੇ, ਜਿੰਨੇ ਨਵੇਂ ਸਟੂਡੈਂਟਸ ਆ ਰਹੇ ਆ, ਮਤਲਬ ਫੈਮਲੀਜ਼ ਆ ਰਹੀਆਂ ਆ, ਔਰ ਉਹ ਓਨੇ ਤਾਂ ਬਣ ਓਨੇ ਬਣ ਕੇ ਵੀ ਨਹੀਂ ਪੂਰੇ ਹੋ ਰਹੇ ਤੇ ਪਿਛਲਾ ਬੈਕਲੌਗ ਤੇ ਉੱਥੇ ਦਾ ਉੱਥੇ ਖੜਾ। ਸਮੱਸਿਆ ਇਹ ਆ ਵੀ ਹੁਣ ਵੱਡਾ ਜਿਹੜਾ ਇਹਦਾ ਯੋਗਦਾਨ ਆ ਉਹ ਇਮੀਗ੍ਰੇਸ਼ਨ ਪਾਲਿਸੀਜ਼ ਦਾ ਆ। ਜੋ ਇਮੀਗ੍ਰੇਸ਼ਨ ਹੋ ਰਹੀ ਆ, ਕੱਲ੍ਹ ਨੂੰ ਇਮੀਗ੍ਰੇਸ਼ਨ ਪਾਲਿਸੀਜ਼ ਬਦਲ ਜਾਣ ਫੇਰ। ਸੋ ਕਈ ਸਵਾਲ ਨੇ ਇਸ ਮਾਮਲੇ ਦੇ ਵਿੱਚ, ਪਰ ਹੁਣ ਜਿਹੜੇ ਲਿੰਡਾ ਇਨਸ ਨੇ ਇਹਨਾਂ ਨੇ ਇਹ ਕਾਲ ਫਾਰ ਮੋਸ਼ਨ ਕੀਤੀ ਆ ਸਕੂਲ ਡਿਸਟ੍ਰਿਕਟਸ ਦੇ ਵਿੱਚ, ਤੇ ਇਹ ਇਸ ਮਹੀਨੇ ਦੇ ਆਖਰ ਦੇ ਵਿੱਚ ਜਿਹੜੇ ਗੱਲਬਾਤ ਇਹਨਾਂ ਦੀ ਕੀ ਬਣਦੀ ਆ ਜਾਂ ਸਕੂਲ ਡਿਸਟ੍ਰਿਕਟਸ ਦੇ ਨਾਲ ਮਿਲ ਕੇ ਕੀ ਕਰਦੇ ਆ, ਇਹ ਆਪਣੇ ਆਪ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ। ਵਕੇਸ਼ਨ ਸਕੈਮ ਬਾਰੇ ਆ, ਐਡਵਿਨ ਮੋਸਟਰਡ ਇੱਕ ਵਿਅਕਤੀ ਦਾ ਨਾਂ ਆ। ਐਡਵਿਨ ਮੋਸਟਰਡ ਦੇ ਨਾਲ ਬੀਸੀ ਦੇ ਵਿੱਚ ਘਪਲਾ ਹੋਇਆ ਵਿਸਲਰ ਦੇ ਵਿੱਚ। ਘਪਲਾ ਕੀ ਹੋਇਆ ਕਿ ਵਕੇਸ਼ਨ ਹੋਮ ਇਹਨੇ ਬੁੱਕ ਕਰ ਲਿਆ ਬੁਕਿੰਗ ਡਾਟ ਕਾਮ ਦੇ ਥਰੂ, ਪਰ ਪਤਾ ਇਹ ਲੱਗਿਆ ਵੀ ਜਦੋਂ ਉੱਥੇ ਕੋਈ ਹੋਰ ਰਹਿੰਦਾ। ਇੱਕ ਤੇ ਜਦੋਂ ਤੁਸੀਂ ਕਿਤੇ ਘੁੰਮਣ ਫਿਰਨ ਜਾਂਦੇ ਆ, ਲੋਕ ਆਮ ਤੌਰ ਦੇ ਉੱਤੇ ਹੋਟਲ ਦੇ ਵਿੱਚ ਸਟੇ ਕਰਦੇ ਜਾਂ ਮੋਟਲ ਦੇ ਵਿੱਚ ਸਟੇ ਕਰਦੇ ਆ ਤੇ ਉੱਥੋਂ ਵਾਪਸ ਆ ਜਾਂਦੇ, ਆਨਲਾਈਨ ਬੁਕਿੰਗ ਹੋ ਜਾਂਦੀ ਹੈ। ਕਈ ਵਾਰੀ ਲੋਕ ਘਰ ਬੁੱਕ ਕਰਦੇ ਆ, ਜਿਹੜੀਆਂ ਕੁਛ ਤੇ ਹੈਗੀਆਂ ਨਾ ਜਿੱਦਾਂ ਏਅਰ ਬੀ ਐਨ ਬੀ ਟਾਈਪ, ਕੁਛ ਸਿੱਧੇ ਘਰ ਵੀ ਬੁੱਕ ਹੋ ਜਾਂਦੇ ਆ ਜਾਂ ਕੈਬਨਸ ਬੁੱਕ ਕਰਦੇ ਆ ਕਿ ਪੂਰੇ ਦਾ ਪੂਰਾ ਘਰ ਤੁਸੀਂ ਬੁੱਕ ਕਰ ਲਿਆ, ਤਿੰਨ ਚਾਰ ਪੰਜ ਦਿਨ ਰਹਿ ਕੇ ਉਹ ਤੁਹਾਡਾ ਵਿੱਚ ਹੀ ਕਿਚਨ ਤੇ ਸਾਰਾ ਕੁਛ ਉਹ ਘਰ ਦੇ ਵਿੱਚ ਹੀ ਤੁਸੀਂ ਰਹਿ ਕੇ ਆ ਗਏ। ਬੁਕਿੰਗ ਡੋਟ ਕਾਮ ਇੱਕ ਬਹੁਤ ਮਸ਼ਹੂਰ ਵੈਬਸਾਈਟ ਆ, ਇਹਦੇ ਤੇ ਲੋਕ ਇੱਦਾਂ ਕਰਦੇ ਆ। ਹੁਣ ਇਹ ਬੰਦਾ ਜਿਹੜਾ ਸੀਗਾ ਜਿਹਦਾ ਨਾਮ ਦੱਸਿਆ ਜਾ ਰਿਹਾ ਐਡਮਨ ਮੋਸਟਰਡ, ਇਹਨੇ ਬੁੱਕ ਕਰ ਲਿਆ ਆਪਣੇ ਵਿਸਲਰ ਦੇ ਵਿੱਚ ਤੇ ਬੁੱਕ ਕਰਕੇ ਉਹ ਪਹੁੰਚ ਗਿਆ, ਸਾਰਾ ਉਹਨੇ ਪੇ ਕਰ ਦਿੱਤਾ ਆਨਲਾਈਨ ਜੋ ਕੁਛ ਹੋਣਾ ਸੀ ਉਹਦਾ। ਹੁਣ ਉਹ ਉੱਥੇ ਪਹੁੰਚਣ ਤੋਂ ਬਾਅਦ ਪਤਾ ਉਹਨੂੰ ਕੀ ਲੱਗਦਾ ਵੀ ਇੱਥੇ ਤਾਂ ਪਹਿਲਾਂ ਹੀ ਕੋਈ ਰਹਿੰਦਾ, ਇਹ ਤਾਂ ਕਿਸੇ ਦਾ ਘਰ ਆ, ਇਹ ਤਾਂ ਹੈ ਹੀ ਨਹੀਂ ਰੈਂਟਲ, ਇਹਨੂੰ ਵੈਸੇ ਕਿਸੇ ਨੇ ਪਾ ਦਿੱਤਾ। ਤੇ ਜੇ ਉਹ ਹੈ ਹੀ ਨਹੀਂ ਤੇ ਉਹਦੇ ਪੈਸੇ ਕਿੱਥੇ ਚਲੇ ਗਏ? ਪੈਸੇ ਉਹਦੇ ਕੋਈ ਹੋਰ ਘਪਲਾ ਕਰਕੇ ਲੈ ਗਿਆ। ਹੁਣ ਇੱਥੇ ਹੋਇਆ ਕੀ ਹੈ, ਜਿਹੜਾ ਇਹ ਐਡਰੈਸ ਜਦੋਂ ਸੀਗਾ, ਜਦੋਂ ਉਹਨੇ ਕਨਫਰਮ ਕੀਤਾ ਪ੍ਰਾਪਰਟੀ ਦਾ ਐਡਰੈਸ ਗੂਗਲ ਸਟਰੀਟ ਵਿਊ ਤੋਂ ਦੇਖਿਆ ਵੀ ਇਹ ਸਾਰਾ ਕੁਝ ਲੈਜਿਟੀਮੇਟ ਹੈ ਕਿਉਂਕਿ ਘਰ ਅਸਲੀ ਆ, ਘਰ ਤੇ ਉੱਥੇ ਹੈਗਾ ਆ। ਉਹਨੇ ਦੱਸਦੇ ਆ ਕਿ ਤਿੰਨ ਹਜ਼ਾਰ ਸੱਤ ਸੌ ਚੁਰਾਨਵੇਂ ਯਾਨੀ ਸੈਂਤੀ ਸੌ ਚੁਰਾਨਵੇਂ ਯੂਰੋ, ਜਿਹੜੇ ਜੇ ਕੈਨੇਡੀਅਨ ਡਾਲਰ ਦੇ ਵਿੱਚ ਕਨਵਰਟ ਕਰੋ ਤੇ ਛਪੰਜਾ ਸੌ ਡਾਲਰ ਬਣਦਾ, ਉਹਨੇ ਇਸ ਘਰ ਦੇ ਵਿੱਚ ਦੋ ਰਾਤਾਂ ਦੇ ਲਈ ਪੇ ਕੀਤਾ। ਹੁਣ ਹੋਇਆ ਕੀ, ਗੜਬੜ ਕਿੱਥੇ ਹੋ ਗਈ ਵੀ ਪੇਮੈਂਟ ਪ੍ਰਾਈਵੇਟ ਤਰੀਕੇ ਨਾਲ ਹੋ ਗਈ। ਜਿਹੜਾ ਉਹਦਾ ਸਪੋਜ਼ ਓਨਰ ਸੀਗਾ ਉਹ ਕਹਿੰਦਾ ਵੀ ਮੈਂ ਸਪੇਨ ਦੇ ਵਿੱਚ ਰਹਿੰਦਾ ਤੇ ਮੈਨੂੰ ਪ੍ਰਾਈਵੇਟ ਤਰੀਕੇ ਦੇ ਨਾਲ ਪੇਮੈਂਟ ਭੇਜ ਦਿਓ, ਤੇ ਇੱਥੋਂ ਹੀ ਉਹਦੇ ਨਾਲ ਘਪਲਾ ਹੋ ਗਿਆ। ਜੇ ਤੇ ਉਹ ਬੁਕਿੰਗ ਡੋਟ ਕਾਮ ਦੇ ਥਰੂ ਜਾਂਦਾ, ਉੱਥੇ ਸਾਰੀ ਗੱਲਬਾਤ ਕਰਦਾ, ਫਿਰ ਤੇ ਉਹਨਾਂ ਦੇ ਥਰੂ ਪੇਮੈਂਟ ਹੋਣੀ ਸੀ, ਪਰ ਇਹਨੇ ਸਿੱਧੀ ਗੱਲ ਕਰ ਲਈ ਉਹਦੇ ਨਾਲ ਵੀ ਮੈਂ, ਉਹ ਕਹਿੰਦਾ ਮੈਨੂੰ ਪੇਮੈਂਟ ਡਾਇਰੈਕਟ ਭੇਜ ਦੇ, ਇਹਨੇ ਡਾਇਰੈਕਟ ਭੇਜ ਦਿੱਤੀ, ਜਿੱਥੋਂ ਇਹਦਾ ਲਗਭਗ ਛਪੰਜਾ ਸੌ ਡਾਲਰ ਜਿਹੜਾ ਉਹ ਸੰਕਟ ਦੇ ਵਿੱਚ ਆ ਗਿਆ। ਸੋ ਇਹ ਐਕਸਪਰਟ ਕਹਿੰਦੇ ਵੀ ਇੱਕ ਤਾਂ ਡਾਇਰੈਕਟ ਪੇਮੈਂਟ ਦੇ ਵਿੱਚ ਨਾ ਜਾਓ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਬੈਰੀ ਗੁੱਡੀ ਨਾਂ ਦੇ ਇੱਕ ਵਿਅਕਤੀ ਦੇ ਨਾਲ ਅੰਟਾਰੀਓ ਦੇ ਵਿੱਚ ਇਹੀ ਕੁਛ ਹੋਇਆ ਸੀ। ਉੱਧਰ ਵੀ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਕੋਸਟਾ ਰੀਕਾ ਦੇ ਵਿੱਚ ਉਹਨੇ ਵਿਲਾ ਬੁੱਕ ਕੀਤਾ ਸੀ, ਜਦੋਂ ਉੱਥੇ ਜਾ ਕੇ ਦੇਖਿਆ ਤੇ ਉਹ ਹੈ ਹੀ ਨਹੀਂ ਆ। ਉਹਨੇ ਵੀ ਉਹਨੂੰ ਕਿਹਾ ਸੀ ਕਿ ਤੂੰ ਮੈਨੂੰ ਇਹਦੇ ਤੋਂ ਬਾਹਰ ਪੈਸੇ ਜਿਹੜੇ ਆ ਉਹ ਪੇ ਕਰ ਦੇ। ਸੋ ਉਹਨੂੰ ਵੀ ਪਾਰਸ਼ਲ ਕੰਪਨਸੇਸ਼ਨ ਪਹਿਲਾਂ ਕਹਿੰਦੇ ਸੀ ਪੰਜ ਸੌ ਡਾਲਰ ਲੈ ਲਓ, ਬਾਅਦ ਦੇ ਵਿੱਚ ਮੰਨ ਗਏ ਸੀ। ਹੁਣ ਇਹ ਵਿਅਕਤੀ ਲੜ ਰਿਹਾ ਕਿ ਮੇਰੇ ਨਾਲ ਜਿਹੜਾ ਘਪਲਾ ਹੋਇਆ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਜਾਂ ਇਹਦੇ ਪੈਸੇ ਮੈਨੂੰ ਦਿੱਤੇ ਜਾਣ ਜਿਹੜਾ ਮੇਰੇ ਖਰਚ ਹੋਏ ਆ। ਪਰ ਇਸ ਵੇਲੇ ਸਕੈਮ ਕਾਫੀ ਜ਼ਿਆਦਾ ਜਿਹੜੇ ਆ ਉਹ ਹੋ ਰਹੇ ਆ ਤੇ ਇਹਦੇ ਸੰਬੰਧੀ ਮਤਲਬ ਪਤਾ ਹੋਣਾ ਚਾਹੀਦਾ ਤੁਹਾਨੂੰ ਕਿ ਕਿਤੇ ਤੁਸੀਂ ਇਸ ਟਰੈਪ ਦੇ ਵਿੱਚ ਨਾ ਫਸ ਜਾਓ, ਕਿਉਂਕਿ ਤਰੀਕੇ ਬਹੁਤ ਆ ਉਹਨਾਂ ਕੋਲ ਲੁੱਟਣ ਦੇ। ਕਈ ਵਾਰੀ ਤਾਂ ਵੈਬਸਾਈਟ ਹੀ ਨਕਲੀ ਬਣਾ ਦਿੰਦੇ ਆ, ਉਹ ਲੱਗਦੀ ਬਿਲਕੁਲ ਅਸਲੀ ਵੈਬਸਾਈਟ ਵਰਗੀ। ਆਮ ਤੌਰ 'ਤੇ ਬੰਦਾ ਕੀ ਕਰਦਾ, ਗੂਗਲ ਦੇ ਉੱਤੇ ਵੈਬਸਾਈਟ ਦਾ ਨਾਮ ਭਰ ਦਿੰਦਾ ਤੇ ਜਦੋਂ ਨਾਮ ਭਰ ਕੇ ਜਿਹੜਾ ਲਿੰਕ ਸਾਹਮਣੇ ਆਉਂਦਾ ਬਿਲਕੁਲ ਉੱਦਾਂ ਦੀ ਵੈਬਸਾਈਟ ਦਾ ਹੁੰਦਾ ਤੇ ਕੋਈ ਹੋਰ ਹੁੰਦੀ ਹੈ। ਸਾਈਬਰ ਅਟੈਕ ਤੇ ਕੰਪਿਊਟਰ ਦੇ ਉੱਤੇ ਘਪਲੇ ਕਿੰਨਾ ਕੁਝ ਹੋ ਚੁੱਕਾ ਪਿਛਲੇ ਸਮੇਂ ਦੇ ਵਿੱਚ, ਲੰਡਨ ਡਰੱਗਸ ਦਾ ਮਾਮਲਾ, ਬੀਸੀ ਸਰਕਾਰ ਦੇ ਸਿਸਟਮ ਦਾ ਮਾਮਲਾ, ਸਾਰਾ ਕੁਝ ਜਿਹੜਾ ਚਰਚਾ ਦੇ ਵਿੱਚ ਹੈ। ਸੋ ਇਹਨਾਂ ਸਕੈਮਸ ਤੋਂ ਜਿੰਨਾ ਬਚ ਸਕਦੇ ਹੋ ਬਚਣਾ ਚਾਹੀਦਾ। ਇੱਕ ਨਵੀਂ ਸਟੱਡੀ ਸਾਹਮਣੇ ਆਈ ਹੈ ਜਿਹੜੀ ਇਹ ਦੱਸਦੀ ਆ ਕਿ ਜਿਹੜੇ ਕੈਂਸਰ ਦੇ ਕੇਸਿਸ ਨੇ ਉਹਦੇ ਵਿੱਚ ਕੈਨੇਡਾ ਦੇ ਵਿੱਚ ਜਿਹੜੀ ਇਹਨੂੰ ਕਿਉਂਕਿ ਅਰਲੀ ਡਿਟੈਕਸ਼ਨ ਤੇ ਪ੍ਰੀਵੈਂਸ਼ਨ ਪ੍ਰੋਗਰਾਮਾਂ ਦੇ ਕਾਰਨ ਇੱਕ ਕਾਮਯਾਬੀ ਮਿਲੀ ਆ, ਤੇ ਇਹ ਵੀ ਦੱਸਿਆ ਕਿ ਕੁਝ ਜਿਹੜੇ ਏਰੀਆਜ਼ ਨੇ ਜਿੱਥੇ ਜ਼ਿਆਦਾ ਕੰਮ ਕਰਨ ਦੀ ਲੋੜ ਆ ਤਾਂ ਕਿ ਹੋਰ ਜੀਵਨ ਜਿਹੜੇ ਆ ਉਹ ਬਚਾਏ ਜਾ ਸਕਣ। ਚੰਗੀ ਖਬਰ ਇਹ ਆ, ਮਤਲਬ ਆਮ ਤੌਰ ਦੇ ਉੱਤੇ ਹੁੰਦਾ ਕਿ ਬਹੁਤੀ ਵਾਰੀ ਖਬਰਾਂ ਮਾੜੀਆਂ ਹੁੰਦੀਆਂ, ਚੰਗੀ ਖਬਰ ਇਹ ਆ ਕਿ ਜਿਹੜੇ ਲੋਕ ਜ਼ਿਆਦਾ ਲੋਕ ਕੈਂਸਰ ਦੇ ਨਾਲ ਸਰਵਾਈਵ ਕਰ ਰਹੇ ਆ, ਮਤਲਬ ਕੈਂਸਰ ਹੋ ਜਾਂਦਾ ਉਹਨੂੰ ਅਰਲੀ ਡਿਟੈਕਟ ਕਰ ਲਿਆ ਜਾਂਦਾ ਤੇ ਹੋਰ ਜ਼ਿਆਦਾ ਲੰਬਾ ਸਮਾਂ ਲੋਕ ਸਰਵਾਈਵ ਕਰ ਜਾਂਦੇ ਆ, ਤੇ ਇਹਦੇ ਵਿੱਚੋਂ ਵੀ ਹੋਰ ਤਬਦੀਲੀਆਂ ਹੋਣ ਦੀ ਆਸ ਆ। ਯੂਨੀਵਰਸਿਟੀ ਆਫ ਕੈਲਗਰੀ ਨੇ ਅਸਲ ਦੇ ਵਿੱਚ ਇਹ ਖੋਜ ਕੀਤੀ ਆ, ਉਹਨਾਂ ਦਾ ਜਿਹੜਾ ਅੰਕੋਲੋਜੀ ਡਿਪਾਰਟਮੈਂਟ ਆ ਉਹਨਾਂ ਨੇ ਇਹ ਖੋਜ ਕੀਤੀ ਆ। ਇੱਕ ਸਟੱਡੀ ਪਬਲਿਸ਼ ਹੋਈ ਆ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਰਨਲ ਦੇ ਵਿੱਚ ਕੱਲ੍ਹ ਸੋਮਵਾਰ ਨੂੰ। ਇਹਦੇ ਵਿੱਚ ਇੱਕ ਅੰਦਾਜ਼ਾ ਲਾਇਆ ਗਿਆ ਕਿ ਨਵੇਂ ਜਿਹੜੇ ਕੈਂਸਰ ਕੇਸਿਸ ਨੇ ਤੇ ਡੈਥਸ ਨੇ ਉਹ ਕਿੰਨੇ ਹੋ ਸਕਦੇ ਆ ਸਾਲ ਦੇ ਵਿੱਚ, ਜਾਂ ਉਹਦੇ ਅੰਕੜੇ ਕਿੱਦਾਂ ਦੇ ਰਹਿਣਗੇ, ਉਹਦੇ ਸੰਬੰਧੀ ਕੁਝ ਅੰਦਾਜ਼ੇ ਲਾਏ ਗਏ ਆ। ਜਿਹੜਾ ਲੰਗ ਕੈਂਸਰ ਆ, ਕੋਲੋਰੈਕਟਲ ਕੈਂਸਰ ਆ ਤੇ ਪ੍ਰੋਸਟੇਟ ਕੈਂਸਰ ਆ, ਇਹਨਾਂ ਦੇ ਵਿੱਚ ਕਮੀ ਆਈ ਆ, ਮਤਲਬ ਇਸ ਕੈਂਸਰ ਦੀਆਂ ਇਹਨਾਂ ਕਿਸਮਾਂ ਦੇ ਵਿੱਚ ਕਮੀ ਆਈ ਹੈ। ਪਰ ਜਿਹੜੇ ਕੁਛ ਬਹੁਤ ਘੱਟ ਹੁੰਦੇ ਆ ਕੈਂਸਰ, ਜਿਸ ਤਰ੍ਹਾਂ ਮੈਲਾਨੋਮਾ ਆ, ਲਿਵਰ ਦਾ ਕੈਂਸਰ ਆ, ਕਿਡਨੀ ਦਾ ਕੈਂਸਰ ਆ, ਜਾਂ ਜਿਹੜੀਆਂ ਹੋਰ ਹੈਗੀਆਂ ਆ, ਉਹ ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਜਾਂ ਵਾਧਾ ਜਿਹੜਾ ਪ੍ਰੋਜੈਕਟ ਕੀਤਾ ਜਾ ਰਿਹਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਸ ਬ੍ਰੈਸਟ ਕੈਂਸਰ ਇਹਦਾ ਜਿਹੜਾ ਰੇਟ ਆ ਉਹ ਰਿਲੇਟਿਵਲੀ ਸਟੇਬਲ ਦੱਸਿਆ ਜਾ ਰਿਹਾ, ਤੇ ਦੂਜਾ ਮੋਰਟੈਲਿਟੀ ਰੇਟ ਘੱਟ ਰਿਹਾ। ਮੋਰਟੈਲਿਟੀ ਰੇਟ ਦਾ ਮਤਲਬ ਇਹ ਹੈ ਕਿ ਜੇ ਕਿਸੇ ਨੂੰ ਰੱਬ ਨਾ ਕਰੇ ਕੈਂਸਰ ਹੋ ਵੀ ਗਿਆ ਤੇ ਡਾਕਟਰ ਉਹਨੂੰ ਬਚਾ ਲੈਂਦੇ ਆ, ਕੈਂਸਰ ਦੇ ਨਾਲ ਵੀ ਉਹ ਜਿਹੜਾ ਦਵਾਈਆਂ ਦੇ ਨਾਲ ਜਾਂ ਕਿਸੇ ਤਰੀਕੇ ਦੇ ਨਾਲ ਬਹੁਤ ਲੰਬਾ ਸਮਾਂ ਜੀ ਸਕਦਾ ਆ। ਜਿਹੜੀਆਂ ਸਕਰੀਨਿੰਗ ਅਪਰੋਚਸ ਨੇ, ਜਾਂ ਮੈਮੋਗ੍ਰਾਫੀ ਆ, ਜਿਹੜੀ ਆਰਗੇਨਾਈਜ਼ ਇੱਕ ਸਕਰੀਨਿੰਗ ਪ੍ਰੋਗਰਾਮ ਆ, ਉਹਦੇ ਥਰੂ ਜਿਹੜਾ ਇਹ ਔਰਤਾਂ ਦੇ ਵਿੱਚ ਹੋਣ ਵਾਲਾ ਕੈਂਸਰ ਆ ਇਹਦੇ ਵਿੱਚ ਕਮੀ ਆਈ ਹੈ। ਸੋ ਇਹ ਬਹੁਤ ਵੱਡੀ ਇੱਕ ਪ੍ਰੋਗਰੈਸ ਆ। ਖਾਸ ਤੌਰ ਦੇ ਉੱਤੇ ਜਿਹੜਾ ਕੋਲੋਰੈਕਟਲ ਕੈਂਸਰ ਦੇ ਕੇਸਸ ਨੇ ਜਾਂ ਜਿਹੜੀਆਂ ਮੌਤਾਂ ਨੇ ਉਹਦੇ ਵਿੱਚ ਜਿਹੜੀ ਕਮੀ ਆਈ ਹੈ, ਤੇ ਇਹ ਇੱਕ ਚੰਗੀ ਜਿਹੜੀ ਚੰਗਾ ਜਿਹੜਾ ਜਿਹੜਾ ਸਟੈਪ ਆ ਉਹ ਦੱਸਿਆ ਜਾ ਰਿਹਾ। ਜਿਹੜਾ ਕੋਲੋਰੈਕਟਲ ਕੈਂਸਰ ਆ ਉਹ ਇਹਨੂੰ ਦੱਸਦੇ ਆ ਕਿ ਡਿਫਰੈਂਟ ਏਜ ਗਰੁੱਪ ਦੇ ਵਿੱਚ ਡਿਫਰੈਂਟ ਜਿਹੜੀ ਪੋਪੂਲੇਸ਼ਨ ਪੋਪੂਲੇਸ਼ਨ ਸਾਈਜ਼ ਦੇ ਵਿੱਚ ਇਹਨਾਂ ਨੇ ਜਦੋਂ ਉਹਨੂੰ ਸਟੱਡੀ ਕੀਤਾ ਆ, ਸੋ ਉਹਦਾ ਰੀਜ਼ਨ ਇਹੀ ਦੱਸਿਆ ਵੀ ਕਿਉਂ ਕਮੀ ਆਈ ਹੈ, ਕਿਉਂਕਿ ਆਰਗੇਨਾਈਜ਼ਡ ਸਕਰੀਨਿੰਗ ਕੀਤੀ ਜਾ ਰਹੀ ਹੈ। ਕੈਂਸਰ ਰੇਟ ਤੇ ਡੈਥਸ ਘਟੇ ਆ ਓਵਰਆਲ। ਸਟੱਡੀ ਇਹ ਵੀ ਦੱਸਦੀ ਆ ਕਿ ਦੋ ਲੱਖ ਸੰਤਾਲੀ ਹਜ਼ਾਰ ਨਵੇਂ ਕੈਂਸਰ ਕੇਸਸ ਤੇ ਜਿਹੜੇ ਇਕਿਆਸੀ ਹਜ਼ਾਰ ਕੈਂਸਰ ਡੈਥਸ ਆ ਉਹਦਾ ਅੰਦਾਜ਼ਾ ਇਸ ਸਾਲ ਦੇ ਵਿੱਚ ਲਾਇਆ ਜਾ ਰਿਹਾ, ਜਿਹੜੀ ਢਾਈ ਲੱਖ ਬੰਦੇ ਨੂੰ ਕੈਂਸਰ ਤੇ ਅਠਾਸੀ ਹਜ਼ਾਰ ਦੇ ਕਰੀਬ ਜਿਹੜੀਆਂ ਕੈਂਸਰ ਦੇ ਨਾਲ ਹੋਣ ਵਾਲੀਆਂ ਮੌਤਾਂ ਆ ਉਹ ਸਾਹਮਣੇ ਆ ਸਕਦੀਆਂ, ਇੱਕ ਅੰਦਾਜ਼ਾ ਇਹ ਲਾਇਆ ਜਾ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।